ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜੇ ਸੂਟ ਨੇ, ਆਪਾਂ ਫਿਰ ਇੱਕ ਵਾਰੀ ਲੈ ਕੇ ਆਂਦੇ ਨੇ, ਇਹਨਾਂ ਦੇ ਜ਼ਿਆਦਾ ਬਹੁਤ ਡਿਮਾਂਡ ਸੀਗੀ। ਇਹ ਗੀਜ਼ਾ ਕਾਟਨ ਦਾ ਸੂਟ ਹੋਏਗਾ, ਇਹਨਾਂ ਦੇ ਵਿੱਚ ਸਾਰੇ ਪ੍ਰਿੰਟ ਨਵੇਂ ਆਏ ਨੇ। ਸ਼ਰਟ ਤੁਹਾਨੂੰ ਗੀਜ਼ਾ ਕਾਟਨ ਦੀ ਮਿਲ ਜੇਗੀ, ਪ੍ਰਿੰਟਡ ਸ਼ਰਟ ਹੋਏਗੀ, ਬਾਟਮ ਨਾਲ ਤੁਹਾਨੂੰ ਪਿਓਰ ਕਾਟਨ ਦੀ ਪਲੇਨ ਮਿਲ ਜੇਗੀ। ਇਹ ਤੁਹਾਨੂੰ 2.5-2.5 ਮੀਟਰ ਦੀ ਕੱਟ ਮਿਲ ਜੇਗੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਰਡਰ ਕਰਵਾਉਣਾ ਹੋਵੇ, ਮੇਰੇ WhatsApp number 'ਤੇ ਸੂਟ ਦਾ ਤੁਸੀਂ ਸਕਰੀਨਸ਼ਾਟ ਭੇਜ ਕੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਪ੍ਰਾਈਜ਼ ਆਪਾਂ ਨਾਲ ਮੈਂਸ਼ਨ ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੈ ਤੁਹਾਨੂੰ ਪਹਿਲਾਂ ਹੀ ਕਰਨੀ ਪੈਗੀ। Shipping is all India free ਰਹੇਗੀ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਆਰਡਰ ਕਰਵਾ ਸਕਦੇ। ਬਹੁਤ ਹੀ ਪਿਆਰੇ ਇਹਨਾਂ ਦੇ ਵਿੱਚ ਪ੍ਰਿੰਟ ਦਿੱਤੇ ਗਏ ਨੇ, ਬਹੁਤ ਹੀ ਪਿਆਰੇ ਸੂਟ ਨੇ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। Thank you so much video ਦੇਖਣ ਲਈ।